ਸਾਡੇ ਨਾਲ ਪਰਉਪਕਾਰ ਘੁੰਮਣ ਸਿੰਘ ਮੌਜੂਦ ਨੇ, ਜੋ ਇਸ ਕੇਸ ਦੇ ਵਕੀਲ ਸਨ। ਸਰ, ਅੱਜ ਇਨਸਾਫ ਮਿਲਿਆ ਪਰਿਵਾਰ ਨੂੰ, Dilroz ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਦਾ ਉਸ ਵਾਹਿਗੁਰੂ ਦਾ, ਈਸ਼ਵਰ ਦਾ, ਅੱਲਾ ਦਾ, ਜਿਹਨੂੰ ਕਹਿ ਲਓ ਮਸੀਹ ਦਾ, ਸਾਰਿਆਂ ਦਾ, ਤੇ ਨਾਲੇ ਕਰਦਾ ਸਾਡਾ ਜੁਡੀਸ਼ੀਅਲ ਸਿਸਟਮ ਦਾ, ਜੁਡੀਸ਼ੀਅਲ ਦਾ ਡਿਲੀਵਰੀ ਸਿਸਟਮ ਆ ਉਹਦਾ, ਪਬਲਿਕ ਪ੍ਰੋਸੀਕਿਊਟਰ ਸਾਹਿਬ ਦਾ, ਗਵਾਹਾਂ ਦਾ, ਪ੍ਰੈਸ ਦਾ, ਮੀਡੀਆ ਦਾ, ਐਨਜੀਓਜ਼ ਦਾ, ਕਿਉਂਕਿ ਸਾਰੇ ਲੋਕੀ ਸੁਸਾਇਟੀ ਦੇ ਵਿੱਚ ਇੱਕ ਆਵਾਜ਼ ਗਈ। ਉਹ ਆਵਾਜ਼ ਜਿਹੜੀ ਸੀਗੀ ਇੱਕੋ ਹੀ ਸੀਗੀ ਕਿ ਜਿਹੜਾ ਇਦਾਂ ਦਾ ਜ਼ੁਲਮ ਹੋਇਆ ਸਦੀਆਂ ਬਾਅਦ ਹੋਇਆ ਤੇ ਇਹਦੀ ਸਜ਼ਾ ਜਿਹੜੀ ਹੈ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਜੱਜ ਸਾਹਿਬ ਨੇ ਜਿਹੜਾ ਹੈਗਾ ਅੱਜ ਮੌਤ ਦੀ ਸਜ਼ਾ ਸੁਣਾ ਕੇ ਜਿਹੜਾ ਸਾਰੇ ਇਹ ਆਪਣੇ ਇਕੱਲੇ ਲੁਧਿਆਣਾ ਨਹੀਂ, ਮੈਂ ਵਰਡ ਯੂਜ਼ ਕਰੂੰਗਾ, ਵਰਲਡ ਓਵਰ ਇੱਕ ਗੱਲ ਦੱਸਤੀ ਹੈ ਕਿ ਇੰਡੀਅਨ ਜੁਡੀਸ਼ੀਅਲ ਸਿਸਟਮ ਜਿਹੜਾ ਬੈਸਟ ਸਿਸਟਮ ਹੈਗਾ ਔਰ ਸਾਡੀ ਪੁਲਿਸ ਜਿਹੜੀ ਹੈਗੀ ਹੈ one of the best police system ਹੈਗਾ ਵਾ, ਜਿਹਦੇ ਵਿੱਚ ਅਗਰ ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ ਤਾਂ, ਨਹੀਂ ਤਾਂ ਇੰਨਾ ਅੱਛੀ ਤਰ੍ਹਾਂ ਇਨਵੈਸਟੀਗੇਟ ਕੀਤਾ ਗਿਆ ਔਰ ਇੰਨੀ ਅੱਛੀ ਤਰ੍ਹਾਂ ਇਹਨੂੰ ਇੱਕ ਕਨਕਲੂਜਨ ਤੇ ਅਸੀਂ ਪਹੁੰਚੇ ਹਾਂ। ਉਹਦੇ ਵਾਸਤੇ ਸਾਰੇ ਸਾਰੇ ਲੋਕੀ ਹੈਗੇ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਔਰ ਜਿਹੜਾ ਮੈਸੇਜ ਗਿਆ ਹੈਗਾ ਸੁਸਾਇਟੀ ਦੇ ਵਿੱਚ ਔਰ ਸਪੈਸ਼ਲੀ ਇਦਾਂ ਦੇ ਦੋਸ਼ੀਆਂ ਨੂੰ ਕਿ ਭਾਈ ਅਸੀਂ ਜੁਰਮ ਜਿਹੜਾ ਨਾ ਕਰੀਏ, ਕਿਉਂਕਿ ਜੁਰਮ ਕਰਾਂਗੇ ਤਾਂ ਅਖੀਰ ਦੇ ਵਿੱਚ ਜਿਹੜਾ ਹੈਗਾ ਉਹ ਫੈਸਲਾ ਜਿਹੜਾ ਹੈਗਾ ਅਦਾਲਤ ਕਰੂਗੀ ਕਰੂਗੀ ਔਰ ਉਹਦਾ ਸਾਨੂੰ ਫਲ ਭੁਗਤਣਾ ਪੈਣਾ ਹੀ ਹੈ।
ਜਿੰਨੀ ਦਰਿੰਦਗੀ ਦੇ ਨਾਲ Dilroz ਦਾ ਕਤਲ ਕੀਤਾ ਗਿਆ ਸੀ, ਪਰਿਵਾਰ ਵੱਲੋਂ ਲਗਾਤਾਰ ਇਹ ਮੰਗ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰਿਵਾਰ ਸੈਟੀਸਫਾਈ ਹੈ ਹੁਣ ਕਿਉਂਕਿ ਉਹਨਾਂ ਨੂੰ ਇਨਸਾਫ ਮਿਲਿਆ ਹੈ ਔਰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ। ਤੁਸੀਂ ਕਿਵੇਂ ਸਮਝਦੇ ਹੋ, ਸਮਾਜ ਦੇ ਲਈ ਇੱਕ ਮਿਸਾਲੀ ਸਜ਼ਾ ਹੈ ਕਿ ਅੱਗੇ ਤੋਂ ਕੋਈ ਵੀ ਅਜਿਹਾ ਕੰਮ ਕਰਨ ਤੋਂ ਗੁਰੇਜ਼ ਕਰੇਗਾ?
ਦੇਖੋ, ਸੈਟੀਸਫੈਕਸ਼ਨ ਦੀ ਗੱਲ ਕਰੋ ਤਾਂ ਸੈਟੀਸਫੈਕਸ਼ਨ ਮੈਨੂੰ ਵੀ ਨਹੀਂ ਹੈਗੀ। ਸੈਟੀਸਫੈਕਸ਼ਨ ਕਿਸੇ ਦੀ ਮੌਤ ਦੇ ਬਦਲੇ ਮੌਤ ਹੋਣਾ ਸੈਟੀਸਫੈਕਸ਼ਨ ਨਹੀਂ ਹੁੰਦੀ, ਲੇਕਿਨ ਜੁਡੀਸ਼ੀਅਲ ਸਿਸਟਮ ਦੇ ਉੱਤੇ ਇਤਬਾਰ ਹੋਣਾ ਇਹ ਵੱਡੀ ਗੱਲ ਹੈ। ਇਹ ਜਿਹੜਾ ਜੁਡੀਸ਼ੀਅਲ ਸਿਸਟਮ, ਜਿਹੜਾ ਸਾਡਾ ਇੱਕ ਡਿਲੀਵਰੀ ਸਿਸਟਮ ਹੈਗਾ ਵਾ, ਉਹਦੇ ਤੇ ਇਤਬਾਰ ਬਣਨਾ ਬਹੁਤ ਵੱਡੀ ਗੱਲ ਹੈ। ਔਰ ਜਿਹੜਾ ਇਤਬਾਰ ਜਿਹੜਾ ਹੈ, ਜੱਜ ਸਾਹਿਬ ਨੇ ਜਿਹੜਾ ਫੈਸਲਾ ਕੀਤਾ ਹੈਗਾ, ਉਹਦੇ ਨਾਲ ਇੱਕ ਸੈਟੀਸਫੈਕਸ਼ਨ ਫੈਮਿਲੀ ਨੂੰ ਜੁਡੀਸ਼ੀਅਲ ਆਪਣਾ ਇਹ ਹੋਈ ਹੈ ਕਿ ਕਮ ਸੇ ਕਮ ਇਨਸਾਫ ਜਿਹੜਾ ਉਹ ਸਾਨੂੰ ਮਿਲ ਗਿਆ। ਇਮੋਸ਼ਨਲ ਹੈ ਸਾਰੇ ਜਣੇ, ਪੂਰਾ ਪਰਿਵਾਰ, ਪੂਰਾ ਲੁਧਿਆਣਾ, ਪੂਰਾ ਪੰਜਾਬ, ਪੂਰਾ ਵਰਲਡ ਓਵਰ ਮੈਂ ਕਹਿੰਦਾ ਕਿ ਲੋਕੀ ਇਮੋਸ਼ਨਲ ਨੇ। ਕਮ ਸੇ ਕਮ ਮੇਰੇ ਆਪਣੇ ਮੈਸੇਂਜਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਮੈਸੇਜ ਆ ਰਹੇ ਨੇ ਕਿ ਘੁੰਮਣ ਸਾਹਿਬ, ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਅੱਜ ਉਹ ਹਜ਼ਾਰਾਂ ਬੰਦਿਆਂ ਨੇ ਜਿਹੜਾ ਮੈਨੂੰ ਮੈਸੇਜ ਦਿੱਤੇ ਹੈ ਔਰ ਮੈਨੂੰ ਪਤਾ ਲੱਗਿਆ ਸੀ ਤਕਰੀਬਨ, ਮੈਂ ਅਖਬਾਰ ਪੜ੍ਹ ਰਿਹਾ ਸੀਗਾ ਕਿ 17 ਲੱਖ ਕਮੈਂਟ ਪਿਛਲੇ 3 ਦਿਨ 'ਚ ਗਏ ਹੈਗੇ ਆ ਜਿਨ੍ਹਾਂ ਨੇ ਮੌਤ ਦੀ ਸਜ਼ਾ ਮੰਗੀ ਹੈ। ਅੱਜ ਉਹ ਬੰਦਿਆਂ ਦਾ ਜਿਹੜਾ ਮੌਤ ਦੀ ਸਜ਼ਾ ਮੰਗੀ ਹੈ, ਅੱਜ ਉਹਨਾਂ ਨੂੰ ਵਿੱਚ ਮੈਸੇਜ ਚਲੇ ਗਿਆ ਕਿ ਸਾਡਾ ਜਿਹੜਾ ਸੁਸਾਇਟੀ ਹੈ ਉਹਦੇ ਵਿੱਚ ਕੋਈ ਵੀ ਅਗਰ ਗਲਤ ਕੰਮ ਕਰੂਗਾ ਤੇ ਜੋ ਸੁਸਾਇਟੀ ਜਿਹੜੀ ਮੰਗ ਕਰ ਰਹੀ ਹੈਗੀ ਹੈ, ਉਹ ਕਿਉਂ ਸੁਸਾਇਟੀ ਦੀ ਜਿਹੜੀ ਆਵਾਜ਼ ਹੁੰਦੀ ਹੈ ਇਹ ਰੱਬ ਕੋਲ ਜਾਂਦੀ ਹੈ, ਉਹ ਅਰਦਾਸ ਉੱਥੇ ਜਾਂਦੀ ਹੈ, ਉਹ ਅਰਦਾਸ ਮੰਨੀ ਗਈ ਹੈ ਤੇ ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ।
ਸਰ, ਬਹੁਤ ਰੇਅਰ ਕੇਸਿਸ ਦੇ ਵਿੱਚ ਫਾਂਸੀ ਹੁੰਦੀ ਹੈ ਔਰ ਇੱਕ ਲੇਡੀਜ਼ ਨੂੰ ਫਾਂਸੀ ਬਹੁਤ ਘੱਟ, ਮੇਰੇ ਹਿਸਾਬ ਨਾਲ ਹਿਸਟਰੀ ਦੇ ਵਿੱਚ ਬਹੁਤ ਘੱਟ ਅਜਿਹੇ ਕੇਸਿਸ ਨੇ। ਸੋ ਨੀਲਮ ਦੇ ਨਾਲ ਕੋਈ ਉਸਦੀ ਫੈਮਿਲੀ ਦਾ ਮੈਂਬਰ ਆਇਆ ਸੀ, ਉਸਦੇ ਹਾਵ ਭਾਵ ਕਿਦਾਂ ਦੇ ਸਨ? ਉਸਨੇ ਕੋਈ ਪਸ਼ਚਾਤਾਪ ਕੀਤਾ ਹੈ? ਕੋਰਟ ਦੇ ਵਿੱਚ ਕੋਈ ਮਾਫੀ ਮੰਗੀ ਕਿ ਮੈਨੂੰ ਇਸ ਗੁਨਾਹ ਦੀ ਪਸ਼ਚਾਤਾਪ ਹੈ, ਮਾਫੀ ਉਸਨੇ ਕੋਈ ਜੱਜ ਸਾਹਿਬ ਦੇ ਸਾਹਮਣੇ ਇਦਾਂ ਦੀ ਅਜਿਹੀ ਗੱਲ?
ਦੇਖੋ, ਅਗਰ ਤੁਸੀਂ ਨੀਲਮ ਨੂੰ ਦੇਖੋਗੇ ਤਾਂ ਬੜਾ ਉਹਦਾ ਹਾਰਡ ਫੇਸ ਸੀਗਾ, ਸਟੱਬੌਰਨ ਫੇਸ ਸੀਗਾ।
ਮੇਰੇ ਲੱਗਦਾ ਨਹੀਂ ਹੈਗਾ ਕਿ ਉਹਨੂੰ ਪਛਤਾਵਾ ਵਾਲੀ ਕੋਈ ਗੱਲ ਉਹਦੇ ਮਨ ਆ ਰਹੀ ਹੈ ਕੋਈ ਨਜ਼ਰ ਦੇ ਵਿੱਚ। ਉਹਨੇ ਬੜੀ ਪਲੈਨਿੰਗ ਦੇ ਨਾਲ ਮਰਡਰ ਕੀਤਾ ਸੀਗਾ ਔਰ ਜਿਹੜਾ ਮਰਡਰ ਹੈਗਾ ਇੰਨੇ ਪਲਾਨਡ ਵੇ ਨਾਲ ਕਰਨਾ ਔਰ ਬੜੀ ਸੋਚ ਸਮਝ ਕੇ ਸਾਜ਼ਿਸ਼ ਦੇ ਅਧੀਨ ਕਰਨਾ, ਉਹ ਇਹੀ ਦੱਸਦਾ ਹੈਗਾ ਕਿ ਉਹਦੇ ਜਿਹੜਾ ਮਨ ਹੈਗਾ ਬੜਾ ਪੱਕਾ ਹੋਇਆ ਹੋਇਆ ਸੀਗਾ ਔਰ ਇਹ ਕਰ ਚੁੱਕੀ ਸੀ, ਢਾਹ ਆਪਣਾ ਸੋਚ ਚੁੱਕੀ ਸੀਗੀ ਇਹਦਾ ਮਰਡਰ ਕਰਨਾ। ਸੋ ਕਦੀ ਵੀ ਕੋਈ ਜਿਹੜਾ ਬੰਦਾ ਦੋਸ਼ੀ ਹੈ, ਉਹ ਜੁਰਮ ਕਰਕੇ ਆਪਣਾ ਮਾਫ ਕਦੀ ਜੁਰਮ ਮੰਨਦਾ ਨਹੀਂਗਾ। ਲੇਕਿਨ ਇਸ ਕੇਸ ਦੇ ਵਿੱਚ ਇਹ ਜੁਰਮ ਕਰਨ ਤੋਂ ਬਾਅਦ ਇੱਕ ਗਵਾਹ ਸੀ ਗੁਰਪ੍ਰੀਤ ਸਿੰਘ, ਮੈਨੂੰ ਯਾਦ ਹੈ, ਉਹ ਗਵਾਹ ਦੇ ਕੋਲ ਜਾ ਕੇ, ਜਿਹੜਾ ਕਿ ਇਹਦੇ ਫੈਮਿਲੀ ਦਾ ਦੋਸਤ ਸੀਗਾ, ਉੱਥੇ ਜਾ ਕੇ ਇਹਨੇ ਮੰਨਿਆ ਕਿ ਮੇਰੇ ਕੋਲ ਮਰਡਰ ਹੋਇਆ ਹੈਗਾ ਤੇ ਮੈਂ ਇਦਾਂ ਦੱਬ ਕੇ ਆ ਗਈ ਹਾਂ। ਸੋ ਇਦਾਂ ਦੇ ਕੋਰਟ ਦੇ ਵਿੱਚ ਤਾਂ ਨਹੀਂ ਮੰਨੀ, ਲੇਕਿਨ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਸੀਗੀ ਔਰ ਉਹ ਬੜੀ ਅਹਿਮੀਅਤ ਵਾਲੀ ਕਨਫੈਸ਼ਨ ਸੀਗੀ, ਕਿਉਂਕਿ ਉਹ ਜਿਹੜਾ ਬੰਦਾ ਹੈਗਾ, ਇਹਨੇ ਉਸ ਤੋਂ ਬਾਅਦ ਇਹਨੂੰ ਕ੍ਰਾਸ 'ਚ ਉਹਨੂੰ ਮੰਨਣਾ ਬੰਦ ਕਰਤਾ, ਮੈਂ ਜਾਣਦੀ ਨਹੀਂ ਗੀ। ਲੇਕਿਨ ਉਹਦੇ ਤੇ ਘਰ ਦੇ, ਇਹਦੇ ਘਰ ਦੇ ਅੰਦਰ ਦੇ ਨਕਸ਼ਾ ਤੱਕ ਉਹਨੇ ਦੱਸਤਾ ਕਿ ਮੈਂ ਤਾਂ ਇਹਦੇ ਘਰ ਜਾਂਦਾ ਰਿਹਾ ਤੇ ਮੈਂ ਜਾਣਦਾ। ਬੜੀ ਵੱਡੀ ਗੱਲ ਹੈ। ਕੋਈ ਵੀ ਦੋਸ਼ੀ ਸੱਚ ਨਹੀਂ ਬੋਲਦਾ, ਪਰ ਜਦੋਂ ਦੋਸ਼ ਸਾਬਤ ਹੋ ਜਾਂਦੇ ਆ ਤਾਂ ਜਿਹੜਾ ਜੁਡੀਸ਼ੀਅਲ ਆਰਡਰ ਹੈਗਾ ਪ੍ਰੋਨਾਂਸ ਹੁੰਦਾ ਵਾ, ਉਹਦੇ ਵਿੱਚ ਸਾਰੇ ਫੈਕਟ ਸਾਹਮਣੇ ਆ ਜਾਂਦੇ ਆ। ਸੋ ਸਾਡਾ ਇੱਕ ਮੈਸੇਜ ਹੈ ਸੁਸਾਇਟੀ ਨੂੰ, ਇੱਕ as a lawyer also, as a ਵਕੀਲ ਔਰ ਬੀਇੰਗ ਸੁਸਾਇਟੀ ਦਾ ਆਪ ਹਿੱਸਾ ਹੁੰਦਿਆਂ ਹੋਇਆਂ, ਕਿ ਕੋਈ ਵੀ ਜੁਰਮ ਕਰਨਾ ਉਹ ਤੋਂ ਗੁਰੇਜ਼ ਕੀਤਾ ਜਾਵੇ ਤੇ ਜੁਰਮ ਤੋਂ ਜਿਹੜਾ ਹੈਗਾ ਨਾ ਹੀ ਕੀਤਾ ਜਾਵੇ। ਸੁਸਾਇਟੀ ਜਿਹੜੀ ਬੜੀ ਅੱਛੀ ਹੈਗੀ ਹੈ, ਸਾਡਾ ਪਿਆਰ ਬਣਿਆ ਰਵੇ ਸਾਰਿਆਂ ਦਾ, ਸਾਰੇ ਭਾਈਚਾਰੇ ਦਾ। ਔਰ ਇਹ ਭਾਈਚਾਰਾ ਜਿਹੜਾ ਹੈਗਾ ਵਾ, ਮੈਂ ਫਿਰ ਬੇਨਤੀ ਕਰਦਾ, ਤੁਹਾਡੇ ਵੀ ਮਾਧਿਅਮ ਨਾਲ ਕਰਦਾ ਕਿ ਪੋਲੀਟੀਕਲੀ ਜਿਹੜੇ ਮੋਟੀਵੇਟਿਡ ਬੰਦੇ ਹੈਗੇ ਆ, ਉਹਨਾਂ ਤੋਂ ਥੋੜਾ ਗੁਰੇਜ਼ ਕਰਨ, ਕਿਉਂਕਿ ਉਹ ਤੁਹਾਡੀ ਸੁਸਾਇਟੀ ਵਾਸਤੇ ਇੱਕ ਅੱਜ ਦੀ ਡੇਟ ਵਿੱਚ ਇੱਕ ਕੋਹੜ ਬਣ ਚੁੱਕੇ ਆ। ਆਪਸ ਦੁਸ਼ਮਣੀਆਂ ਖਤਮ ਕਰੋ, ਦੁਸ਼ਮਣੀਆਂ 'ਚ ਕੱਖ ਨਹੀਂ ਰੱਖਿਆ ਹੈਗਾ। ਇੱਕ ਪਿਆਰ ਭਰੀ ਜਿਹੜੀ ਹੈਗੀ ਹੈ, ਇੱਕ ਪਿਆਰ ਦਾ ਮੈਸੇਜ ਲੈ ਕੇ ਚੱਲੀਏ ਤੇ ਸੁਸਾਇਟੀ ਨੂੰ ਫਿਰ ਆਪਾਂ ਫਿਰ ਪਹਿਲੇ ਵਾਲੀ ਸੁਸਾਇਟੀ, ਵਧੀਆ ਸੁਸਾਇਟੀ ਬਣਾਈਏ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੇ ਇਸ ਪੂਰੇ ਵਕੀਲ ਇਸ ਕੇਸ ਦੀ ਪੈਰਵੀ ਕੀਤੀ ਹੈ Dilroz ਵਾਲੀ ਸਾਈਡ ਤੋਂ। ਸੋ Dilroz ਦੇ ਵਕੀਲ ਸਨ। ਅੱਜ ਇਨਸਾਫ ਮਿਲਿਆ Dilroz ਦੇ ਪਰਿਵਾਰ ਨੂੰ, Dilroz ਨੂੰ, ਔਰ ਫਾਂਸੀ ਦੀ ਸਜ਼ਾ ਨੀਲਮ ਨੂੰ ਸੁਣਾਈ ਗਈ ਹੈ। ਸੋ ਇੱਕ ਮੈਸੇਜ ਜਿਹੜਾ ਤਮਾਮ ਲੋਕਾਂ ਨੂੰ ਮਿਲਿਆ ਕਿ ਸੁਸਾਇਟੀ ਦੇ ਵਿੱਚ ਜੋ ਗੰਧਲਾਪਨ ਹੈ, ਜੋ ਨਫ਼ਰਤ ਹੈ, ਉਸ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਨਫ਼ਰਤ ਦੇ ਬਹਾਵ ਦੇ ਚੱਲਦੇ ਕੁਝ ਅਜਿਹੇ ਕੰਮ ਕੀਤੇ ਜਾ ਸਕਦੇ ਨੇ ਜਿਨ੍ਹਾਂ ਨੂੰ ਸ਼ਾਇਦ ਵਾਪਸ ਮੋੜਿਆ ਨਹੀਂ ਜਾ ਸਕਦਾ, ਔਰ ਨੀਲਮ ਨੇ ਵੀ ਅਜਿਹਾ ਹੀ ਕੀਤਾ ਹੈ। ਪਰਿਵਾਰਕ ਦੁਸ਼ਮਣੀ ਦੇ ਚੱਲਦੇ 2.5 ਸਾਲਾਂ ਮਾਸੂਮ Dilroz ਦਾ ਕਤਲ ਕੀਤਾ ਔਰ ਅੱਜ ਪਰਿਵਾਰ ਨੂੰ ਇਨਸਾਫ ਮਿਲਿਆ ਹੈ, Dilroz ਨੂੰ ਇਨਸਾਫ ਮਿਲਿਆ ਹੈ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਅਮਨ ਸਿੰਘ, Ludhiana Times.